ਹਾਂ ਭਾਈ, ਸਤਿ ਸ੍ਰੀ ਅਕਾਲ, ਗੁਰਚਰਨ ਬੋਲਦਾ ਸੀ।
ਹੋਰ ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ, ਸਤਿ ਸ਼੍ਰੀ ਅਕਾਲ।
ਲੈ ਲੈ ਕੀ ਹੋ ਗਿਆ ਭਾਈ, ਦਾੜੀ ਹੋ ਗਈ ਚਿੱਟੀ, ਤੇ ਪਰ ਇਹ ਥੋੜੀ ਹੈ ਵੀ ਅਸੀਂ ਕੋਈ ਬੁੱਢੇ ਹੋ ਗਏ, ਮੈਨੂੰ ਇਹ ਦੱਸ ਪਿਆ।
ਨਾ ਨਾ, ਬੁੱਢੇ ਤਾਂ ਬੁੱਢੇ ਤਾਂ ਬੁੱਢਾ ਤੇ ਮਰਦ ਕਦੇ, ਘੋੜਾ ਤੇ ਮਰਦ ਕਦੇ ਬੁੱਢੇ ਨਹੀਂ ਹੁੰਦੇ, ਜਵਾਨ ਰਹਿੰਦੇ ਹੈਗੇ। ਤੇ ਪਰ ਫਿਰ ਵੀ ਲਿਹਾਜ਼ ਉਮਰ ਸਿਰ ਤਾਂ ਹੁਣ ਤੇ ਕਹਿਣਾ ਹੀ ਪਊਗਾ।
ਅੱਛਾ। ਇੱਕ ਮਿੰਟ ਭਾਈ, ਤੁਹਾਡੀ ਆਵਾਜ਼ ਨਹੀਂ ਸਾਫ਼ ਆਉਂਦੀ, ਥੋੜਾ ਜਿਹਾ ਮੂੰਹ ਤੇ ਕੋਲੇ ਫੋਨ ਕਰਕੇ ਬੋਲੋ, ਕੀ ਆਂਦੇ ਸੀ?
ਮੈਂ ਕਿਹਾ ਅੰਕਲ ਤਾਂ ਹੁਣ ਤੁਹਾਨੂੰ ਬੋਲਣਾ ਹੀ ਪਊਗਾ ਉਮਰ ਸਿਰ।
ਹਾਂ। ਅੱਛਾ। ਇੱਕ ਗੱਲ ਨਹੀਂ ਸੁਣੀ, ਕੀ ਬੁਨਿਆਦ ਹੈ ਬੰਦਿਆ ਤੇਰੀ, ਤੂੰ ਆਖਰ ਹੋਣਾ ਮਿੱਟੀ, ਤੇ ਇਸ਼ਕ ਨੇ ਹਰਦਮ ਤਾਜ਼ਾ ਰਹਿਣਾ ਤੇ ਭਾਵੇਂ ਦਾੜੀ ਹੋ ਜੇ ਚਿੱਟੀ।
ਹਾਂਜੀ।
ਹੂੰ। ਤੇ ਭਾਈ ਤੇਰੇ
ਅੱਛਾ ਜੀ, ਤੁਹਾਨੂੰ ਕਿਹਦੇ ਨਾਲ ਇਸ਼ਕ ਹੋ ਗਿਆ?
ਇਸ਼ਕ ਸਾਨੂੰ ਸਾਰਿਆਂ ਨਾਲ ਹੀ, ਇਸ਼ਕ ਕੋਈ ਐਂ ਥੋੜੀ ਹੁੰਦਾ ਵੀ ਇਸ਼ਕ ਕੋਈ ਕੁੜੀ ਬੁੜੀ ਨਾਲ ਥੋੜੀ ਹੁੰਦਾ ਇਸ਼ਕ। ਇਸ਼ਕ ਦੀ ਤਾਂ ਪਰਿਭਾਸ਼ਾ ਹੀ ਬਾਹਲੀ।
ਫਿਰ ਕਿਹਦੇ ਨਾਲ ਹੋ ਗਿਆ ਤੁਹਾਨੂੰ?
ਹਮ, ਤੁਹਾਨੂੰ ਪਤਾ ਮੈਂ ਪੁਰਾਣੇ ਵੇਲਿਆਂ ਦਾ ਹੈਗਾ, ਉਹ ਵਾਰਿਸ ਸ਼ਾਹ ਦੀਆਂ ਕਾਫੀਆਂ ਵੀ ਪੜ੍ਹੀਆਂ ਹੋਈਆਂ ਮੇਰੀਆਂ।
ਅੱਛਾ ਜੀ।
ਹੂੰ, ਪਹਿਲਾਂ ਇਸ਼ਕ ਖੁਦਾ ਨੇ ਕੀਤਾ, ਨਬੀ ਮਸ਼ੂਕ ਬਣਾਇਆ। ਹੂੰ।
ਠੀਕ ਹੈ ਜੀ।
ਅਸੀਂ ਤਾਂ ਇਸ਼ਕ ਬਸ ਉਸ ਰੱਬ ਨਾਲ ਕਰਿਆ ਹੈਗਾ ਤੇ ਹੁਣ ਬਸ ਇੱਕ ਰੱਬ ਦੇ ਬੰਦਿਆਂ ਨਾਲ ਕਰਨ ਨੂੰ ਫਿਰਦੇ ਹਾਂ ਅਸੀਂ ਤਾਂ ਭਾਈ, ਤੇ ਰੱਬ ਦੇ ਬੰਦੇ ਰਾਜੀ ਆ ਤਾਂ।
ਅੱਛਾ ਜੀ, ਤੁਸੀਂ ਮੇਰੇ ਨਾਲ ਇਸ਼ਕ ਲੜਾਉਣ ਨੂੰ ਫਿਰਦੇ ਹੋਗੇ, ਮੈਥੋਂ ਆਪਦੇ ਦਿਲ ਦਾ ਇਲਾਜ ਕਰਾਉਣ ਨੂੰ ਫਿਰਦੇ ਹੋਗੇ।
ਹਾਂ, ਚਲੋ ਇਹ ਉਹ ਗਾਣਾ ਨਹੀਂ ਸੁਣਿਆ, ਕਿਸੇ ਡਿਸਕੋ ਮੇ ਜਾਏਂ, ਕਿਸੇ ਹੋਟਲ ਮੇ ਖਾਏਂ, ਕੋਈ ਦੇਖ ਲੈ ਨਾ ਹਮੇ ਯਹਾਂ, ਕੋ ਚਲੋ ਇਸ਼ਕ ਲੜਾਏ, ਇਸ਼ਕ ਲੜਾਏ, ਇਸ਼ਕ ਲੜਾਏ ਸਨਮ, ਉਹ ਵਾਲਾ ਇਸ਼ਕ ਲੜਾਉਣ ਨੂੰ ਫਿਰਦਾ ਮੈਂ ਤਾਂ, ਤੇ ਮੇਰੇ ਤਾਂ ਪੰਗਾ ਹੋ ਗਿਆ ਖੜਾ।
ਅੱਛਾ, ਤੁਸੀਂ ਜਿਹੜੇ ਦਿਲ ਦਾ ਇਲਾਜ ਮੈਥੋਂ ਕਰਵਾਉਣ ਨੂੰ ਫਿਰਦੇ ਹੋ, ਪੱਟੀਆਂ ਲਵਾਉਣ ਨੂੰ ਫਿਰਦੇ ਹੋ ਆਪਦੇ ਦਿਲ ਤੇ।
ਹੂੰ। ਹਾਂ, ਟੁੱਟੇ ਦਿਲ ਦਾ ਇਲਾਜ ਕਰਾਉਣ ਨੂੰ ਫਿਰਦਾ।
ਅੱਛਾ, ਕਿਹਨੇ ਤੋੜਤਾ ਤੁਹਾਡਾ ਦਿਲ? ਮੈਂ ਤਾਂ ਹਜੇ ਤੋੜਿਆ ਹੀ ਨਹੀਂ ਮੈਂ ਤਾਂ ਹਜੇ, ਮੈਨੂੰ ਤਾਂ ਤੁਸੀਂ ਫੜਾਇਆ ਹੀ ਨਹੀਂ। ਹੂੰ।
ਫੜਾਇਆ ਨੀ ਭਾਈ, ਮੇਰੀ ਗੱਲ ਸੁਣ ਇੱਕ, ਤੈਨੂੰ ਮੈਂ ਇੱਕ ਦੱਸਦਾ ਗੱਲ ਕਿ ਮੈਂ ਨਾ ਰਾਤ ਸੀਗੀ ਨਵੇਂ ਸਾਲ ਦੀ ਪਾਰਟੀ ਜੀ ਇੱਥੇ ਤੇ ਇਕੱਤੀ ਦਸੰਬਰ ਵਾਲੀ, ਤੇ ਮੈਂ ਨਵੇਂ ਸਾਲ ਦੀ ਪਾਰਟੀ ਤੇ ਵੀ ਦਾਰੂ ਪਿਆਲਾ ਜਿਹਾ ਮੇਰਾ ਕੋਈ ਹੋ ਗਿਆ ਵੱਧ।
ਹਾਂਜੀ ਹਾਂਜੀ। ਹਾਂਜੀ।
ਤੇ ਮੈਂ ਘਰੇ ਆਇਆ ਤੇ ਘਰੇ ਆ ਤੇਰੇ ਵਾਲੀ ਤਾਈ ਇਹਨੇ ਖੋਲਿਆ ਬਾਹਰ।
ਹਾਂਜੀ।
ਤੇ ਮੇਰੇ ਖਾਧੀ ਪੀਤੀ ਸੀ ਭਾਈ ਬਾਹਲੀ, ਤੇ ਮੈਂ ਤੈਨੂੰ ਬਾਹਰ ਚੋਂ ਹੀ ਚੱਕ ਲਈ।
ਹਾਂਜੀ।
ਬਾਹਰ ਚੋਂ ਗੋਦੀ ਚੱਕ ਕੇ ਤੇ ਮੈਂ ਤਾਂ ਵੀ ਲੈ ਗਿਆ ਅੰਦਰ।
ਹਾਂਜੀ।
ਅੰਦਰ ਲੈ ਕੇ ਤੇ ਮੈਂ ਲੱਤਾਂ ਲਈਆਂ ਚੱਕ, ਤੇ ਲੱਤਾਂ ਚੱਕ ਕੇ ਰੱਖ ਲਈਆਂ ਮੋਢੇ ਤੇ, ਤੇ ਦੇ ਤੇਰੇ ਦੀ ਅੰਦਰ, ਦੇ ਤੇਰੇ ਦੀ ਬਾਹਰ, ਦੇ ਤੇਰੇ ਦੀ ਅੰਦਰ, ਦੇ ਤੇਰੇ ਦੀ ਬਾਹਰ।
ਹੂੰ।
ਐਂ ਚੱਲਿਆ ਵੀ ਐਂ ਮੈਂ ਚਾਲੀ ਕੁ ਮਿੰਟ ਲਾਏ ਵੀ ਐਂ ਕਰਕੇ। ਹੂੰ, ਹੁਣ ਸੁਣੀ ਜਾਂਦਾ ਮੇਰੀ ਗੱਲ ਕਿ ਤੁਹਾਡੇ ਕੋਈ ਕੋਲੇ ਤਾਂ ਨਹੀਂ ਆ ਗਿਆ?
ਨਾ ਨਾ, ਕੋਈ ਨਹੀਂ ਆਇਆ, ਦੱਸੋ ਦੱਸੋ ਫਿਰ ਕੀ ਹੋ ਗਿਆ?
ਬਸ ਫੇਰ ਕੀ ਹੋਣਾ ਸੀ, ਤੇ ਜਦੋਂ ਵੀ ਕਰ ਕੁਰ ਕੇ ਹਟੇ ਨਾ, ਤੇ ਮੇਰੇ ਤਾਂ ਵੀ ਉੱਤੇ ਤਾਂ ਐਂ ਲੱਗ ਗਿਆ ਜਿਵੇਂ ਅੰਦਰ ਬਲੇਡ ਬਲੇਡਾਂ ਭਰੀ ਬੈਠੀ ਹੁੰਦੀ ਉਹ ਅੰਦਰ, ਕੱਟ ਲੱਗ ਗਿਆ ਮੇਰੇ ਤਾਂ।
ਅੱਛਾ, ਉਹ ਨਾ ਅੰਕਲ ਜੀ, ਜਦੋਂ ਕਦੇ ਕਦੇ ਕਰਦੀ ਹੈ ਨਾ ਔਰਤ ਜਨਾਨੀ, ਤੇ ਉਦੋਂ ਹੀਟ ਹੁੰਦੀ ਹੈ ਬਾਹਲੀ, ਤੇ ਉਹ ਤੁਸੀਂ ਉਹਨੂੰ ਤੁਸੀਂ ਨਾ ਉਹਨੂੰ ਪਲੂਸਾ ਪਲਾਸੀ ਕੀਤੀ, ਨਾ ਤੁਸੀਂ ਰੈਡੀ ਕੀਤਾ, ਨਾ ਤੁਸੀਂ ਫੋਰ ਪਲੇ ਕੀਤਾ।
ਅੱਛਾ। ਹੂੰ।
ਫੋਰ ਪਲੇ ਜ਼ਰੂਰੀ ਹੁੰਦਾ।
ਅੱਛਾ ਅੱਛਾ।
ਇਹ ਸਭ ਕਰਨ ਤੋਂ ਪਹਿਲਾਂ ਫੋਰ ਪਲੇ ਕੀਤਾ ਤੁਸੀਂ? ਫੋਰ ਪਲੇ ਕਰਦੇ ਕੋਈ, ਫਿਰ ਉਹ ਗਿੱਲੀ ਹੁੰਦੀ, ਫਿਰ ਤੁਸੀਂ ਸੰਦ ਤੁਸੀਂ ਆਪਦਾ ਅੰਦਰ ਵਾੜਦੇ, ਫਿਰ ਤੁਹਾਨੂੰ ਸਵਾਦ ਆਉਣਾ, ਫਿਰ ਉਹਨੂੰ ਵੀ ਸਵਾਦ ਆਉਂਦਾ, ਫਿਰ ਦੇਖਦੇ ਹੋ ਤੁਸੀਂ।
ਹੂੰ।
ਫਿਰ ਤਾਂ ਉਹ ਖਿੱਚ ਖਿੱਚ ਲੈ ਕੇ ਜਾਂਦੀ।
ਉਹ ਫੋਰ ਪਲੇ ਨਾ ਫੋਰ ਪਲੇ ਤਾਂ ਉਹ ਤਾਂ ਕੁਛ ਨੀ, ਖਿੱਚ ਖਿੱਚ ਕੇ ਤਾਂ ਲਿਜਾਂਦੀ। ਮੈਂ ਵੀ ਗੋਦੀ ਚੱਕ ਲਈ, ਮੇਰੀ ਤਾਂ ਸੀ ਭਾਈ ਖਾਧੀ ਪੀਤੀ ਬਾਹਲੀ, ਤਾਂ ਮੈਨੂੰ ਤਾਂ ਕੁਛ ਪਤਾ ਜੇ ਨਹੀਂ ਚੱਲ।
ਤੇ ਹੁਣ ਤੁਸੀਂ ਮੇਰੇ ਕੋਲੇ ਆ ਜਾਓ ਤੇ ਮੈਂ ਤੁਹਾਨੂੰ ਕਰਾਂ ਇਲਾਜ ਤੁਹਾਡਾ, ਤੇ ਕੋਈ ਸਾਡੇ ਵੀ ਦੋ ਰੁਪਈਏ ਬਣ ਜਾਣ ਇੱਧਰ ਪੈਸੇ। ਤੇ ਆ ਜਾਓ ਦਵਾਈ।
ਨਹੀਂ, ਮੈਨੂੰ ਤੂੰ ਮੈਨੂੰ ਤਾਂ ਹੁਣ ਸ਼ਰਮ, ਮੈਨੂੰ ਮੈਨੂੰ ਤਾਂ ਲੱਗੂਗੀ ਸ਼ਰਮ, ਤੇ ਮੈਂ ਤਾਂ ਮੇਰਾ ਨਾਕ ਕੱਢ ਕੇ ਤੈਨੂੰ ਦਿਖਾਤਾ ਨਾ, ਤੂੰ ਤਾਂ ਨਾਕ ਦੇ ਅੱਗੇ ਨਾ ਤੂੰ ਬੀਨਾ ਵਜਾਉਂਦੀ ਫਿਰੇਂਗੀ ਤੂੰ ਮੇਰੇ ਨਾਕ ਅੱਗੇ।
ਲੈ, ਬੀਨ ਵਜਾ ਲਾਂਗੇ ਨਾਗ, ਬੀਨ ਵਜਾ ਕੇ ਖੁੱਡ ਵੀ ਦੇ ਦਾਂਗੇ ਨਾਗ ਨੂੰ। ਤੁਸੀਂ ਆਓ ਤਾਂ ਸਹੀ, ਸਾਡੇ ਚਰਨ ਪਾਓ ਤਾਂ ਸਹੀ।
ਕੀ ਚਰਨ ਪਾਈਏ ਤੁਹਾਡੇ ਕੋਲੇ? ਮੈਨੂੰ ਤਾਂ ਤੂੰ ਇੱਥੇ ਦੱਸ ਦੇ ਕੋਈ ਮਲਮ ਮੁਲਮ ਜਿਹੀ ਲਾਉਣ ਵਾਲੀ, ਮੈਨੂੰ ਕਿਉਂ ਤੂੰ।
ਗੱਭਰੂ ਜਵਾਨਾਂ ਨੂੰ ਤੂੰ ਫੇਲ ਕਰਦਾ ਹੈਗਾ, ਗੱਭਰੂ ਮੁੰਡਿਆਂ ਨੂੰ ਤੂੰ ਫੇਲ ਕਰਦਾ, ਇੰਨਾ ਸੋਹਣਾ ਸੁਨੱਖਾ ਮੁੰ- ਹੈਗਾ ਹੈਂ, ਇੰਨਾ ਪੈਸਾ ਤੇਰੇ ਕੋਲ ਤੂੰ।
ਤੈਨੂੰ ਪਤਾ ਪਿੰਡ 'ਚ ਮੈਨੂੰ ਗੁਰਚ ਗੁਰਚਰਨ, ਆਪਣੇ ਪਿੰਡ 'ਚ ਅਖਾੜਾ ਵੀ ਗੁਰਚਰਨ ਮੱਲ ਦੇ ਨਾਂ ਨਾਲ ਮਸ਼ਹੂਰ ਹੈ। ਮੈਂ ਆਪਣਾ ਦਾਦਾ ਵੀ ਮੱਲ ਹੁੰਦਾ ਸੀ, ਪਿਓ ਵੀ ਮੱਲ ਹੁੰਦਾ, ਤੈਨੂੰ ਪਤਾ ਨਹੀਂ ਆਪਣੇ ਬਾਰੇ?
ਅੱਛਾ ਜੀ।
ਹੋਰ।
ਚਲੋ ਫਿਰ ਐਂ ਕਰੋ ਹੁਣ, ਤੁਸੀਂ ਕਲੀਨਿਕ ਆ ਜਾਓ ਤੇ ਜੇਬ ਭਰ ਲਿਓ ਪੈਸਿਆਂ ਦੀ, ਠੀਕ ਹੈ?
ਹਾਂ, ਦੱਸੋ।
ਤੇ ਤੁਹਾਡਾ ਇਲਾਜ ਕਰਵਾਉਂਦੀ ਹਾਂ ਮੈਂ, ਲਾਉਂਦੀ ਹਾਂ ਮਲ੍ਹਮ ਪੱਟੀ ਤੁਹਾਡੀ।
ਜੇ ਤੁਸੀਂ ਮੇਰੀ ਗੱਲ ਸੁਣੋ, ਜੇ ਤੁਸੀਂ ਲਾਤੀ ਮਲਮ ਪੱਟੀ ਤੇ ਜੇ ਸੱਪ ਨੇ ਚੱਕ ਲਈ ਛਜਲੀ, ਤੇ ਫਿਰ ਸੱਪ ਨੂੰ ਕੀ, ਸੱਪ ਨੂੰ ਸੱਪ ਭਾਲੂਗਾ ਖੱਡ ਵੀ ਮੈਂ ਛੇਤੀ ਛੇਤੀ ਵੜ ਜਾਂ ਖੱਡ 'ਚ ਫੇਰ।
ਖੱਡ ਵੀ ਦੇਵਾਂਗੇ, ਲੈ ਬਿੱਲ ਵੀ ਦੇਵਾਂਗੇ, ਖੱਡ ਵੀ ਦੇਵਾਂਗੇ।
ਲੈ ਲੈ ਲੈ, ਉਹਨੂੰ ਦਿਲ ਵੀ ਦੇਵਾਂਗੇ, ਨੱਚੂ ਜੋ ਸਾਡਾ।
ਤੇਰਾ ਦਿਲ ਥੋੜ੍ਹੀ ਪਾੜਦੇ ਆ।
ਅੱਛਾ ਜੀ, ਆਹ ਗੱਲ ਹੈ।
ਹਾਂ।
ਆਹ ਗੱਲ ਪੱਕੀ ਹੈ ਤਾਂ ਫਿਰ ਮੇਰੀ ਗੱਲ ਸੁਣ, ਤੂੰ ਤੇਰੇ ਕੋਲ ਮਰੀਜ਼ ਮਰੂਜ ਨਾ ਜਦੋਂ ਤੇਰੇ ਮਰੀਜ਼ ਮਰੂਜ ਤੇ ਲੰਚ ਟਾਈਮ ਜੇ ਚ ਆਊਂਗਾ ਮੈਂ ਦੋ ਕੁ ਵਜੇ ਤੇਰੇ ਕੋਲ।
ਨਹੀਂ ਨਹੀਂ, ਮੈਂ ਡਾਕਟਰ ਸਾਹਿਬ ਨੂੰ ਕਹਿ ਦੂੰਗੀ ਆਪਣਾ ਸਪੈਸ਼ਲ ਮਰੀਜ਼ ਹੈਗਾ, ਉਹ ਕਿਸੇ ਨੂੰ ਨਹੀਂ ਆਉਣ ਦਿੰਦੇ ਅੰਦਰ।
ਅੱਛਾ ਅੱਛਾ।
ਹੂੰ।
ਚੱਲ ਭਾਈ ਫਿਰ ਮੈਂ ਆਉਣਾ, ਤੂੰ ਕੱਟ ਫੋਨ, ਚੰਗਾ।
ਠੀਕ ਹੈ।